ਪੰਕਤੀ ਆਪਾਂ ਪੜ੍ਹੀ ਸੀ, ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨੀਐ ਪਾਈਐ। ਤਨ ਦੁਆਰਾ ਅਸੀਂ ਡੰਡੌਤ ਵੀ ਕਰ ਸਕਦੇ ਹਾਂ, ਮੱਥਾ ਟੇਕ ਲਿਆ। ਮਨ ਦੇ ਨਾਲ ਬਾਣੀ ਸੁਣ ਲਈ, ਮਨ ਨੂੰ ਹਾਜ਼ਰ ਕਰ ਦਿੱਤਾ, ਇਹ ਸੌਂਪ ਦਿੱਤਾ ਗੁਰੂ ਨੂੰ, ਅਸੀਂ ਮੰਨ ਲੈਂਦੇ। ਇੱਕ ਰਹਿ ਗਿਆ ਧਨ, ਉਹ ਤੇ ਘਰ ਪਿਆ, ਉਹ ਤੇ ਸਾਡੇ ਲੋਕਰ ਵਿੱਚ ਪਿਆ, ਉਹ ਤੇ ਸਾਡੀ ਅਲਮਾਰੀ ਵਿੱਚ ਪਿਆ, ਉਹ ਤੇ ਐਫ ਡੀ ਦੇ ਰੂਪ ਦੇ ਵਿੱਚ ਪਿਆ, ਉਹ ਕਿੱਦਾਂ ਭੇਟ ਕਰਾਂਗੇ? ਤਨ ਮਨ ਧਨ ਸਭ ਸੌਂਪ ਗੁਰੂ ਕੋ। ਜੇ ਗੁਰੂ ਨੂੰ ਦੇ ਦਿੱਤਾ ਤੇ ਫਿਰ ਅਸੀਂ ਗੁਜ਼ਾਰਾ ਕਿੱਦਾਂ ਕਰਾਂਗੇ? ਸਵਾਲ ਹੈ, ਉਹ ਕਿੱਦਾਂ ਭੇਟ ਕਰਨਾ? ਗੁਰੂ ਨਹੀਂ ਕਹਿੰਦਾ ਵੀ ਬੈਂਕ ਖਾਲੀ ਕਰਕੇ ਤੇ ਮੈਨੂੰ ਦੇ ਦਿਓ, ਨਾ ਨਾ। ਮਾਣ ਹੁੰਦੇ ਹੋਏ ਨਿਮਾਣਾ, ਧਨਵਾਨ ਹੁੰਦੇ ਹੋਏ, ਸ਼ਾਹੂਕਾਰ ਹੁੰਦੇ ਹੋਏ, ਲੈਂਡ ਲਾਰਡ ਹੁੰਦੇ ਹੋਏ ਵੀ ਨਿਮਰਤਾ ਰੱਖਣੀ। ਮਹਾਰਾਜ ਜੀ, ਮੈਂ ਨਹੀਂ ਪ੍ਰਭ ਸਭ ਕਿਛ ਤੇਰਾ, ਤੇਰਾ ਹੀ ਇਹ ਧਨ ਮਹਾਰਾਜ, ਇਹ ਛਿੱਲੜ ਤੇਰੇ ਹੀ ਨੇ, ਥੋੜੇ ਨੇ ਬਹੁਤੇ ਨੇ, ਇਹ ਤੇਰਾ ਹੀ ਆ। ਭਾਵਨਾ ਰੱਖਣੀ ਹੈ ਮਨ ਤਨ ਤੇ ਧਨ ਨੂੰ ਮਹਾਰਾਜ ਜੀ ਦੇ ਅੱਗੇ ਇਹ ਕਹਿਣਾ ਵੀ ਸੱਚੇ ਪਾਤਸ਼ਾਹ ਤੇਰਾ ਹੀ ਹੈ। ਜਦੋਂ ਮਹਾਰਾਜ ਜੀ ਕਹਿੰਦੇ ਕਹਿੰਦੇ ਦਇਆ ਸਿੰਘ ਤੇਰਾ ਸੀਸ ਵੱਢਣਾ, ਵੱਢ ਦਈਏ? ਕਹਿੰਦੇ ਮਹਾਰਾਜ ਜੀ ਇਹ ਤੇ ਵੱਢਿਆ ਗਿਆ ਸੀ ਉਦਣ ਜਿੱਦਣ ਪਹਿਲੀ ਵਾਰ ਦਰਸ਼ਨ ਕੀਤੇ ਸੀ, ਉਦਣ ਵੱਢ ਦਿੰਦੇ, ਕੱਲ੍ਹ ਵੱਢ ਲਓ, ਜਦੋਂ ਮਰਜ਼ੀ ਲੈ ਲਓ, ਤੁਹਾਡਾ ਹੀ ਹੈ। ਸਤਿਗੁਰੂ ਆਗੇ ਸੀਸ ਭੇਟ ਦਿਓ, ਮਤਲਬ ਜੀਉ ਪਿੰਡ ਸਭ ਤੇਰਾ। ਸਾਡੀ ਜਿੰਦ ਸਾਡੀ ਜਾਨ ਮਹਾਰਾਜ ਦੀ ਅਮਾਨਤ ਹੈ ਤੇ ਇਹ ਆਪਾਂ ਨਾ ਸਾਫ ਸੁਥਰੀ ਮਹਾਰਾਜ ਕੋਲ ਲੈ ਕੇ ਜਾਣੀ ਹੈ। ਜਿਵੇਂ ਸਾਡੀ ਬੱਚੀ ਧੀ ਭੈਣ ਜਿਹੜੀ ਸਾਡੇ ਘਰੇ ਆ, ਜੇ ਵਿਆਹੀ ਨਹੀਂ, ਉਹ ਅਮਾਨਤ ਹੈ। ਤੇ ਲਿਖਿਆ ਹੋਇਆ ਇਹ ਮਨ ਜਿਹੜਾ ਸਾਡਾ ਲੀਰੋ ਲੀਰ ਹੋਇਆ ਪਿਆ, ਗੁਰੂ ਦਰਜੀ ਹੈ। ਗੁਰੂ ਰੰਗ ਰੰਗਣ ਵਾਲਾ ਇੱਕ ਛੀਂਬਾ ਵੀ ਹੈ, ਉਹ ਜਲਾਹਾ ਵੀ ਹੈ, ਉਹ ਚਮਾਰ ਵੀ ਹੈ, ਉਹ ਪੰਡਤ ਵੀ ਹੈ, ਉਹ ਬਾਹਮਣ ਵੀ ਹੈ, ਉਹ ਖੱਤਰੀ ਵੀ ਹੈ। ਉਹ ਕਿੱਦਾਂ? ਗੁਰੂ ਦੇ ਵਿੱਚ ਸਾਰੀ ਕੁਆਲਿਟੀਜ਼ ਨੇ, ਸਾਰੇ ਗੁਣ ਨੇ। ਜਿਹੜਾ ਖੱਤਰੀ ਬ੍ਰਾਹਮਣ ਸੂਦ ਵੈਸ ਕਹਿੰਦੇ ਆ, ਉਹ ਅਸੀਂ ਜਿੰਨੇ ਸਿੱਖ ਬੈਠੇ ਸਾਰੇ ਆ। ਸੁਭਾਅ ਕਰਕੇ ਹੁੰਦਾ, ਕੋਈ ਵਰਨ ਜਾਂ ਜਾਤ ਕਰਕੇ ਨਹੀਂ ਹੁੰਦਾ। ਕਸ਼ੱਤਰੀ ਦਾ ਕੰਮ ਕੀ ਹੁੰਦਾ? ਠੀਕ ਹੈ ਜੀ, ਕਸ਼ੱਤਰੀ ਦਾ ਕੰਮ ਕੀ ਹੁੰਦਾ? ਉਹਨੇ ਕਿਰਪਾਨ ਫੜਨੀ ਹੈ ਤੇ ਉਹਨੇ ਲੜਨਾ, ਤੇ ਸਿੱਖ ਤੇ ਹਮੇਸ਼ਾ ਸ਼ਸਤਰਧਾਰੀ, ਉਹ ਤੇ ਲੜਦਾ ਹੀ ਕਸ਼ੱਤਰੀ ਹੈ। ਠੀਕ ਹੈ ਜੀ, ਪਹਿਲਾਂ ਅਸੀਂ ਤਲਵਾਰਾਂ ਨਾਲ ਲੜਦੇ ਸੀ, ਹੁਣ ਆਪਣੇ ਮਨ ਦੇ ਨਾਲ ਪੰਜਾਂ ਵਿਕਾਰਾਂ ਨਾਲ ਲੜਨਾ, ਉਹਦੇ ਲਈ ਵੀ ਨਾਮ ਰੂਪੀ ਸ਼ਸਤਰ ਚਾਹੀਦਾ। ਕਸ਼ੱਤਰੀ ਹੈ ਸਿੱਖ। ਤੇ ਜਦੋਂ ਵਿਦਵਤਾ ਸਿੱਖ ਪੜ੍ਹਦਾ ਤੇ ਪੜ੍ਹਾਉਂਦਾ ਸੋ।